ਇਸ ਵੇਲੇ ਵੱਡੀ ਖਬਰ ਆ ਰਹੀ ਹੈ ਹੁਸ਼ਿਆਰਪੁਰ ਤੋਂ, ਜਿੱਥੇ ਹੁਸ਼ਿਆਰਪੁਰ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਪਟਾਕਿਆਂ ਦੀ ਦੁਕਾਨ ਦੇ ਵਿੱਚ ਲੱਗੀ ਅੱਗ। ਇਸ ਸੰਬੰਧਿਤ ਪਟਾਕਿਆਂ ਦੀ ਦੁਕਾਨ ਦੇ ਮਾਲਕ ਵੱਲੋਂ ਮੀਡੀਆ ਨਾਲ ਕੀਤੀ ਗਈ ਖਾਸ ਗੱਲਬਾਤ। ਕੀ ਰਿਹਾ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਕੁਛ ਨਹੀਂ ਲੱਭਣਾ ਸੀ, ਕੋਈ ਗੱਡੀ ਨਹੀਂ ਲੱਭਣਾ ਸੀ ਭਾਜੀ, ਸਾਰਾ ਕੁਝ ਖਤਮ ਹੋਣਾ ਸੀ। ਕੁਛ ਨਹੀਂ ਲੱਭਣਾ ਭਾਜੀ ਜੇ ਨਾ ਬਚਾਉਂਦਾ। ਜੇ ਇੱਕ ਜਿੰਨੀ ਤਾਰੀਫ ਕਰ ਲਓ ਭਾਜੀ, ਥੋੜੀ ਆ।
ਭਾਜੀ, ਇਸ ਬੰਦੇ ਦੀ ਜਿੰਨੀ ਅਸੀਂ ਓਨੀ ਆ ਘੱਟ। ਜੇ ਨਾ ਹੁੰਦਾ ਤੇ ਅੱਜ ਦੁਨੀਆ 'ਚ ਸਾਰੇ ਰੁੱਲ ਗਏ।
ਖਤਮ ਸੀ ਭਾਜੀ, ਪੰਪ ਵੀ ਗਿਆ ਸੀ, ਸਭ ਕੁਝ ਗਿਆ ਸੀ ਜੇ ਭਾਜੀ ਨਾ ਹੁੰਦਾ। ਇਹ ਤਾਂ ਪ੍ਰਸ਼ਾਸਨ ਦਾ ਪ੍ਰਸ਼ਾਸਨ ਦਾ ਇਹ ਵੀ ਸ਼ੁਕਰੀਆ ਭਾਜੀ, ਪ੍ਰਸ਼ਾਸਨ ਨੇ ਥੱਲੇ ਲਵਾਏ।
ਉਸੇ ਵੇਲੇ 'ਚ ਦੋ
ਇਹੀ ਰੱਬ ਨਾ ਕਰੇ ਉੱਪਰ ਹੁੰਦੇ, ਸ਼ਾਰਟ ਸਰਕਟ ਹੋ ਜਾਂਦਾ ਤਾਂ ਉੱਪਰ ਤਾਂ ਪਹਿਲਾਂ ਹੀ ਕੰਮ ਹੋ ਗਿਆ ਸੀ। ਪ੍ਰਸ਼ਾਸਨ ਦਾ ਵੀ ਸ਼ੁਕਰੀਆ, ਪਰ ਇਹ ਭਾਜੀ ਨੇ ਬਹੁਤ ਤਕੜਾ ਕੰਮ ਕੀਤਾ ਭਾਈ। ਇਹ ਉੱਪਰ ਆ, ਇਹਨੇ ਫਟਾਫਟ ਭਾਜੀ ਰੀਲ ਆਪਣੇ ਘੁਮਾਇਆ ਭਾਜੀ।
ਅੱਛਾ, ਹੁਣ ਹੁਣ ਇੱਕ ਮੇਰੀ ਅਰਜ਼ੀ, ਕਿੱਦਾਂ ਹੋਇਆ ਹਾਦਸਾ ਜੀ?
ਇੱਥੇ ਸ਼ੋਰਟ ਸਰਕਟ ਹੀ ਹੋਇਆ ਜੀ ਬਿਜਲੀ ਦੀ ਤਾਰ ਨਾਲ, ਤੇ ਆਹ ਪਟਾਕਿਆਂ ਦੀ ਦੁਕਾਨ ਨੂੰ ਅੱਗ ਲੱਗ ਗਈ ਆ। ਤੇ ਜਿਹੜੇ ਸਕਾਈ ਸ਼ੋਟ ਸੀਗੇ ਨਾ, ਉਹ ਮੇਨ ਚੱਲੇ ਆ ਇਹਦੇ ਵਿੱਚ। ਉਹ ਇਹਨਾਂ ਨੇ ਨਾ ਘਬਰਾਹਟ ਦੇ ਵਿੱਚ ਸਕਾਈ ਸ਼ੋਟ ਨੂੰ ਮਾਰ ਦਿੱਤਾ ਠੁੱਡ, ਤੇ ਉਹ ਪਲਟ ਗਿਆ, ਤੇ ਆ ਜਿਹੜੀਆਂ ਨਾਲ ਦੀਆਂ ਦੁਕਾਨਾਂ ਉਧਰ ਨੂੰ ਵੀ ਉਹ ਸਕਾਈ ਸ਼ੋਟ ਤੁਹਾਨੂੰ ਪਤਾ ਹੀ ਆ ਵੀ ਦੂਰ ਤੱਕ ਜਾਂਦਾ, ਤੇ ਉਹ ਸਾਹਮਣੇ ਦੁਕਾਨਾਂ 'ਚ ਵੜਨ ਲੱਗ ਗਿਆ, ਤੇ ਉਹਨੂੰ ਫਿਰ ਸਿੱਧੇ ਕਰਕੇ ਜਲਦੀ ਤੋਂ ਜਲਦੀ ਪਾਣੀ ਮਾਰ ਕੇ ਅੱਗ ਨੂੰ ਬੁਝਾ ਦਿੱਤਾ ਗਿਆ।
ਮੌਕੇ ਦੇ ਉੱਤੇ ਕਿੰਨੀਆਂ ਗੱਡੀਆਂ ਸੀਗੀਆਂ ਖੜੀਆਂ?
ਇੱਥੇ ਇੱਕ ਗੱਡੀ ਇੱਕ ਗੱਡੀ ਪੱਕੀ ਲੱਗੀ ਆ।
ਅਹ ਲੱਗਦਾ ਹੈ ਕਿ ਅਗਰ ਜੇ ਗੱਡੀ ਇੱਥੇ ਨਾ ਮੌਕੇ ਤੇ ਹੁੰਦੀ ਤਾਂ ਜ਼ਿਆਦਾ ਨੁਕਸਾਨ ਹੋ ਸਕਦਾ।
ਬਿਲਕੁਲ ਜੀ ਬਿਲਕੁਲ, ਸਾਰੀ ਮਾਰਕੀਟ ਤਬਾਹ ਹੋਈ ਸੀ।
ਸਰ, ਜਿੱਦਾਂ ਸਰਕਾਰ ਵੱਲੋਂ ਕੂਪਨ ਨਿਕਲੇ ਆ ਸੋਲਾਂ, ਸੋਲਾਂ ਕੂਪਨ ਨਿਕਲੇ। ਕੱਲ ਪਰਸੋਂ ਵੀ ਦੋ ਤਿੰਨ ਪੱਤਰਕਾਰਾਂ ਨੇ ਇਹਦਾ ਮੈਸੇਜ ਲਗਾਇਆ ਸੀਗਾ ਕਿ ਇਹਦੀ ਇੱਕ ਵਾਰੀ ਦੇਖ ਰੇਖ ਹੋਵੇ। ਸੋਲਾਂ ਦੇ ਉੱਪਰ ਪੈਂਤੀ ਤੋਂ ਚਾਲੀ ਦੁਕਾਨਾਂ ਲੱਗੀਆਂ। ਟੈਂਪਰੇਰੀ ਕਨੈਕਸ਼ਨ ਲਿਆ ਦਾ ਮੀਟਰ ਵਾਲੇ ਨੇ, ਬਿਜਲੀ ਵਾਲੇ ਨੇ, ਉਹਨੇ ਸਾਰਿਆਂ ਨੂੰ ਹੀ ਪੱਚੀ ਵੀਹ ਬੱਚਿਆਂ ਨੂੰ ਜਿਹੜੇ ਚਾਲੀ ਹੈਗੇ, ਸਾਰਿਆਂ ਨੂੰ ਪੈਸੇ ਲੈ ਕੇ ਕਨੈਕਸ਼ਨ ਹੁੰਦਾ ਪਿਆ। ਅੱਜ ਵੀ ਇਦਾਂ ਹੀ ਹੋਇਆ ਕਿ ਆ ਬਿਜਲੀ ਦਾ ਲੋਡ ਸੀਗਾ ਘੱਟ, ਇੱਥੇ ਆ ਕੇ ਉਦਾਂ ਹੀ ਚੱਲਦੀ ਲਾਈਟ ਦੇ ਵਿੱਚ ਹੀ ਉਹ ਤਾਰਾਂ ਨੂੰ ਛੇੜਨ ਲੱਗ ਗਿਆ। ਉਹਦੀ ਸਪਾਰਕਿੰਗ ਡਿੱਗੀ ਨਾਲ ਦੀ ਦੁਕਾਨ ਤੇ, ਉੱਥੋਂ ਸ਼ੁਰਲੀ ਡਿੱਗ ਕੇ ਆ ਗਈ ਇੱਧਰ, ਇਹ ਜਿਹੜੀ ਆ ਸਾਡੇ ਅੱਗ ਲੱਗੀ, ਇਹਦਾ ਨੁਕਸਾਨ ਹੋ ਗਿਆ। ਮਤਲਬ ਤੁਸੀਂ ਟੈਂਪਰੇਰੀ ਨੰਬਰ ਦੇ ਉੱਪਰ ਲਿਆ, ਉਹਦੀ ਲਿਮਟ ਤਾਂ ਹੈ ਕਨੈਕਸ਼ਨ ਦੀ, ਕਿੰਨੇ ਕਿਲੋਵਾਟ ਦਾ ਕਨੈਕਸ਼ਨ ਹੈ, ਕਿੰਨੀਆਂ ਦੁਕਾਨਾਂ ਨੂੰ ਜਾਂ ਕਿੰਨੇ ਲੋਕਾਂ ਨੂੰ ਦੇਣਾ ਕਨੈਕਸ਼ਨ। ਨਾ ਇਹ ਚ ਸਰਕਾਰ ਇਨਵੋਲਵ, ਉਹ ਵੀ ਦੇਖਦੀ ਅੱਖਾਂ ਬੰਦ ਕੀਤੀ ਹੋਈ ਆ, ਤੇ ਅੱਗੇ ਵੀ ਜਿਹੜੇ ਚਹੇਤੇ ਆ ਵੀ ਉਹਨਾਂ ਨੇ ਵੀ ਅੱਖਾਂ ਬੰਦ ਕੀਤੀ ਆ। ਮੇਰਾ ਤੇ ਮੰਨਣਾ ਫੇਰ ਕੂਪਨ ਪਰਚੀਆਂ ਪਾਉਣ ਦਾ ਲਾਭ ਕੀ ਹੈਗਾ ਵਾ? ਇਹ ਬੰਦ ਕਰਨਾ ਚਾਹੀਦਾ। ਲੋਕਾਂ ਨੂੰ ਬੇਵਕੂਫ ਬਣਾਉਣਾ, ਇੱਕ ਪੈਸੇ ਬਣਾਉਣ ਦਾ ਕਰਨ ਦਾ ਇੱਕ ਜਰੀਆ ਬਣਾਇਆ ਹੋਇਆ ਦਾ ਇਹ। ਤੁਸੀਂ ਕੂਪਨ ਕੱਢੇ ਆ ਸੋਲਾਂ, ਤੇ ਦੁਕਾਨਾਂ ਕਿਉਂ ਲੱਗਦੀਆਂ ਪਈਆਂ ਪੈਂਤੀ ਚਾਲੀ? ਕਿਹਦੀ ਸ਼ਹਿ ਤੇ ਲੱਗਦੀਆਂ ਪਈਆਂ? ਕੌਣ ਕਰਵਾ ਰਿਹਾ ਸਾਰਾ ਕੰਮ ਇਹ?
ਬਿਜਲੀ ਵਾਲਾ ਕਿੰਨੇ ਪੈਸੇ ਲੈਂਦਾ ਸੀਗਾ?
ਬਿਜਲੀ ਵਾਲਾ ਬੱਤੀ ਸੌ ਰੁਪਈਆ ਪਰ ਸ਼ਾਪ।
ਪਰ ਸ਼ਾਪ। ਬੱਤੀ ਸੌ ਰੁਪਇਆ ਕਿੰਨੇ ਇੱਕ ਦਿਨ ਦਾ?
ਨਹੀਂ, ਆਹ ਜਿੰਨੇ ਦਿਨ, ਪੰਜ ਦਿਨ, ਛੇ ਦਿਨ ਜਿੰਨੇ ਚੱਲਣਾ। ਆਪਾਂ ਨੇ ਆਪਣਾ ਜਨਰੇਟਰ ਲਿਆ ਹੋਇਆ ਦਾ, ਇਹਦਾ ਜਨਰੇਟਰ ਤੇ ਚਲਾਣੇ। ਪਹਿਲੇ ਦਿਨ ਲਿਆ ਸੀ, ਸਾਡਾ ਲੋਡ ਨਹੀਂ ਬਣਦਾ ਸੀ, ਅਸੀਂ ਆਪਣੇ ਜਨਰੇਟਰ ਤੇ ਸਾਰਾ ਕੰਮ ਕਰਦੇ, ਰੈਂਟ ਤੇ ਜਨਰੇਟਰ ਲਿਆ ਦਾ। ਲੇਕਿਨ ਇਹ ਸਭ ਕੁਝ ਕਰਨ ਤੋਂ ਬਾਅਦ ਦਿਨ ਤਿਉਹਾਰ ਹੈਗਾ, ਆਹ ਸਾਰੇ ਅੱਠ ਦਸ ਜਣੇ ਲੱਗੇ ਹੋਏ ਆ ਕਿ ਇਹਨਾਂ ਨੂੰ ਕੁਝ ਰਾਸ਼ੀ ਬਣੇ ਕੋਈ, ਚਲੋ ਦਿਨ ਤਿਉਹਾਰ ਮਨਾਈਏ। ਦਿਨ ਤਿਉਹਾਰ ਕੀ ਮਨਾਉਣਾ? ਸਰਕਾਰ ਦੀ ਔਰ ਇਹਨਾਂ ਦੀ ਲਾਪਰਵਾਹੀ ਕਰਕੇ ਜਿਹੜਾ ਨੁਕਸਾਨ ਦਾ ਖਾਮਿਆਜਾ ਸਾਨੂੰ ਭੁਗਤਣਾ ਪੈਣਾ। ਮੰਨ ਕੇ ਚੱਲੀਏ ਅੱਠ ਦਸ ਲੱਖ ਦਾ ਨੁਕਸਾਨ ਹੋ ਹੀ ਗਿਆ, ਇੰਨੇ ਦੇ ਪੈਸੇ ਸਾਨੂੰ ਬਚਣੇ ਵੀ ਨਹੀਂ ਸੀ।
ਅੱਗ ਤੋਂ ਬਚਾ।
ਆ ਰਿਹਾ ਪਾਣੀ ਨਾਲ।
ਹਾਂ, ਅੱਗ ਤੋਂ ਜਾਨੀ ਨੁਕਸਾਨ ਨਹੀਂ ਹੋਇਆ ਇਹਦਾ, ਬਹੁਤ ਉੱਪਰ ਵਾਲੇ ਦੀ ਮਿਹਰਬਾਨੀ, ਪਰਮਾਤਮਾ ਦੇ ਆਸ਼ੀਰਵਾਦ ਨਾਲ ਅਜਿਹਾ ਕੋਈ ਨੁਕਸਾਨ, ਮਾਲੀ ਜਾਨੀ ਨੁਕਸਾਨ ਨਹੀਂ ਹੋਇਆ।
ਲੱਗਦਾ ਕਿ ਅਗਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਨਾ ਹੁੰਦੀਆਂ ਤਾਂ ਨੁਕਸਾਨ ਬਹੁਤ ਹੋ ਸਕਦਾ ਸੀ।
ਹਾਂ, ਨੁਕਸਾਨ ਵੱਧ ਸਕਦਾ ਸੀਗਾ। ਇਹ ਚ ਕੋਈ ਉਹ ਨਹੀਂ ਹੈ ਕਿ ਇਹ ਸਹਿਯੋਗ ਰਿਹਾ ਫਾਇਰ ਬ੍ਰਿਗੇਡ ਕਰਮੀਆਂ ਦਾ ਕਿ ਉਹਨਾਂ ਮੌਕੇ ਤੇ ਆ ਕੇ ਜਿਹੜਾ ਪਾਣੀ ਵੀ ਆ ਕੇ ਅੱਗ ਨੂੰ ਕਾਬੂ ਕਰ ਲਿਆ। ਲੇਕਿਨ ਫਿਰ ਵੀ ਲਾਪਰਵਾਹੀ ਜਿਹੜੀ ਹੋਈ ਆ, ਮੇਰੀ ਪ੍ਰਸ਼ਾਸਨ ਨਾਲ, ਡੀਸੀ ਮੈਡਮ ਨਾਲ ਵੀ ਮੰਗ ਹੈਗੀ ਆ ਕਿ ਥੋੜਾ ਇਹਦਾ ਸੁਚੇਤ ਕੀਤਾ ਜਾਵੇ। ਇਹ ਬਹੁਤ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ ਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਮਾਲੀ ਨੁਕਸਾਨ ਤਾਂ ਚਲੋ ਪੂਰਾ ਹੋ ਸਕਦਾ, ਜਾਨੀ ਨੁਕਸਾਨ ਜਿਹੜਾ ਹਾਂ, ਉਹ ਤਾਂ ਸਾਰੇ ਹੀ ਆਪਾਂ ਮੰਨੀਏ ਕਿ ਨੁਕਸਾਨ ਹੁੰਦਾ ਤੇ ਛੁਰਲੀਆਂ ਕਿੱਧਰ ਜਾਣੀਆਂ।
ਕੋਲ ਪੈਟਰੋਲ ਪੰਪ ਵੀ ਹੈਗਾ।
ਉਹਨੇ ਥੋੜੇ ਦਿਨ ਪਹਿਲਾਂ ਆਪਾਂ ਦੇਖਿਆ ਸਿਲੰਡਰਾਂ ਦਾ ਬਲਾਸਟ ਹੋਇਆ ਸੀ, ਕਿੱਧਰ ਕਿੱਧਰ ਗਿਆ ਕੋਈ ਪਤਾ ਨਹੀਂ। ਤੇ ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ।
ਠੀਕ ਹੈ।
ਜੈ ਸ਼੍ਰੀ ਰਾਮ।